ਇਸ ਨੂੰ ਕਹਿੰਦੇ ਨੇ ਦਰਿਆ ਦਿਲੀ। ਫਰੀ ਦੇ ਵਿੱਚ ਲੱਖਾਂ ਦਾ ਸੋਨਾ ਜਿਹੜਾ ਏ ਇਸ ਬਜ਼ੁਰਗ ਮਹਿਲਾ ਦੇ ਗਲ ਦੇ ਵਿੱਚ ਇਸ ਨੌਜਵਾਨ ਨੇ ਪਾ ਦਿੱਤਾ। ਪਤਾ ਕਿਉਂ? ਕਿਉਂਕਿ ਇਹ ਗਿਆਰਾਂ ਸੌ ਰੁਪਏ ਲੈ ਕੇ ਜਿਹੜਾ ਇਹ ਬਜ਼ੁਰਗ ਹੈ, ਉਹ ਆਪਣੀ ਪਤਨੀ ਨੂੰ ਮੰਗਲ ਸੂਤਰ ਲੈਣ ਦੇ ਲਈ ਸ਼ੋਰੂਮ ਦੇ ਵਿੱਚ ਵੜਿਆ। ਜਦ ਦੁਕਾਨਦਾਰ ਨੇ ਦੇਖਿਆ ਕਿ ਇਹਨਾਂ ਦੇ ਸੁਪਨੇ ਵੱਡੇ ਨੇ ਪਰ ਪੈਸੇ ਨਹੀਂ ਨੇ, ਤੇ ਉਸਨੇ ਫਰੀ ਦੇ ਵਿੱਚ ਮੰਗਲ ਸੂਤਰ ਦੇ ਦਿੱਤਾ। ਸਿਰਫ ਵੀਹ ਰੁਪਏ ਲੈ ਕੇ ਜਿਹੜਾ ਏ ਉਹ ਆਸ਼ੀਰਵਾਦ ਦੇ ਤੌਰ ਤੇ ਰੱਖਿਆ ਤੇ ਕਿਹਾ ਕਿ ਤੁਸੀਂ ਖੁਸ਼ ਰਹੋ, ਮੈਨੂੰ ਬਸ ਦੁਆਵਾਂ ਦਵੋ। ਤੇ ਲੋਕਾਂ ਨੇ ਵੀ ਕਮੈਂਟ ਕਰਨਾ ਸ਼ੁਰੂ ਕਰ ਦਿੱਤਾ ਕਿ ਇਹ ਸ਼ੁਰੂ ਸ਼ੋਰੂਮ ਸਿਰਫ ਸੋਨੇ ਦਾ ਨਹੀਂ ਹੈ, ਇਸ ਇਨਸਾਨ ਦਾ ਦਿਲ ਵੀ ਸੋਨੇ ਦਾ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਨੇਸ਼ਨ ਪੋਸਟ। ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕੱਲ ਤੋਂ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਨੇ, ਮਤਲਬ ਕਿ ਇੱਕ ਸ਼ੋਰੂਮ ਦੇ ਮਾਲਕ ਨੇ ਇੱਕ ਮਹਿਲਾ ਨੂੰ ਲੱਖਾਂ ਦਾ ਸੋਨੇ ਦਾ ਜਿਹੜਾ ਮੰਗਲ ਸੂਤਰ ਹੈ ਉਹ ਫ੍ਰੀ ਦੇ ਵਿੱਚ ਦੇ ਦਿੱਤਾ। ਹੋਇਆ ਇੰਜ ਕਿ ਅ, ਦੋ ਬਜ਼ੁਰਗ ਜੋੜੇ ਇੱਕ ਸ਼ੋਰੂਮ ਦੇ ਵਿੱਚ ਵੜਦੇ ਨੇ। ਪਹਿਲਾਂ ਤਾਂ ਜਿਹੜੇ ਸਟਾਫ ਹੁੰਦਾ ਉਹਨਾਂ ਨੂੰ ਇੰਜ ਲੱਗਦਾ ਹੈ ਕਿ ਉਹ ਖਾ- ਸ਼ਾਇਦ।